ਸਰਦਾਰ Simranjit Singh Mann ਹੋਣਾ ਦੇ ਇੱਕ ਬਿਆਨ ਦੀ ਜਿਹੜੀ ਆਪਾਂ ਕਹਿ ਲਈਏ ਕਿ ਨਿੱਜੀ ਮੀਡੀਆ ਚੈਨਲ ਨੇ, ਮੀਡੀਆ ਅਦਾਰੇ ਨੇ ਇੱਕ ਲਗਾਈ ਹੈਗੀ ਆ। ਉਹ ਕਹਿੰਦੇ ਕਿ ਪੰਥ ਤੇ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਭਲੇ ਦੇ ਲਈ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨਾਲ ਏਕਤਾ ਜਿਹੜੀ ਹੈ ਉਹ ਹੋ ਸਕਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਵੇਂ ਇਸ ਬਿਆਨ ਦਾ ਆਪਾਂ ਵਿਸ਼ਲੇਸ਼ਣ ਕਰਾਂਗੇ? ਜੇ ਇਹੀ ਕਰਨਾ ਸੀ ਤੇ ਇਹ ਤੇ ਫਿਰ ਬਹੁਤ ਸਾਲ ਪਹਿਲਾਂ ਵੀ ਹੋ ਸਕਦਾ ਸੀ, ਫਿਰ ਇੰਨਾ ਲੰਬਾ ਆਪਾਂ ਕਹੀਏ ਕਿ ਸਮਾਂ ਵੇਟ ਕਿਉਂ ਕਰਨਾ?
ਹਾਂਜੀ ਹਾਂ। ਇੱਕ ਬਿਆਨ ਉਹਨਾਂ ਦਾ ਇਹ ਵੀ ਆਇਆ ਵੀ ਭਵਿੱਖ ਵਿੱਚ ਅਕਾਲੀ ਸਰਕਾਰ ਬਣਾਉਣ ਲਈ ਆਪਾਂ ਸਾਰੀਆਂ ਅਕਾਲੀ ਧਿਰਾਂ ਨੇ ਇਕੱਠੀਆਂ ਹੋ ਜਾਈਏ। ਸੋ ਜੇ ਅਕਾਲੀ ਧਿਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ ਇਕੱਠਿਆਂ ਹੋਣਾ, ਇਹ ਤਾਂ ਫਿਰ ਆਪਣਾ ਗਲ ਆ ਜਿਹੜਾ ਆਪ ਵੱਢਣ ਵਾਲੀ ਗੱਲ ਹੋਵੇਗੀ।
ਹੂੰ ਹੂੰ ਹੂੰ
ਸੋ ਮਾਨ ਸਾਹਿਬ ਨੂੰ ਬੇਨਤੀ ਆ ਵੀ ਹੁਣ ਆ ਆਖਰੀ ਵਰਿਆਂ ਵਿੱਚ ਆ ਕੇ ਇੰਨੇ ਸਾਲ ਉਹ ਪੰਥਕ ਜਜ਼ਬਿਆਂ ਦਾ ਸੰਘਰਸ਼ ਕਰਕੇ, ਸੋ ਹੁਣ ਉਹਨਾਂ ਨੂੰ ਪਾਵਰ ਪੋਲਿਟਿਕਸ ਦੇ ਇਸ ਲਾਲਚ ਵਿੱਚ ਨਹੀਂ ਫਸਣਾ ਚਾਹੀਦਾ।
ਜੀ ਹੂੰ ਜੀ
ਉਹ ਇੱਥੇ ਪੋਲੀਟੀਕਲੀ ਗਲਤੀ ਕਰ ਰਹੇ ਨੇ। ਸੁਹਿਰਦਤਾ ਇਹ ਹੈਗੀ ਆ ਵੀ ਕੌਮ ਨੂੰ ਜਥੇਬੰਦਕ ਤੌਰ ਤੇ ਹੋ ਸਕਦਾ ਮਾਨ ਸਾਹਿਬ ਹੀ ਅਗਵਾਈ ਦੇ ਦੇਣ, ਹਨਾ, ਵੀ ਉਹਨਾਂ ਵਿੱਚ ਜੇ ਅਗਵਾਈ ਦੀ ਇਹ ਕਾਬਲੀਅਤ ਹੋਵੇ, ਉਹ ਇੱਕ ਸੁਹਿਰਦਤਾ ਨਾਲ ਅਗਵਾਈ ਦੇ ਕੇ ਕੌਮ ਨੂੰ ਇਸ ਸੰਕਟ ਵਿੱਚੋਂ ਕੱਢਣ ਦਾ ਯਤਨ ਕਰਨ।
ਹੂੰ ਹੂੰ ਜੀ। ਸਰਦਾਰ ਅਵਤਾਰ ਸਿੰਘ ਜੀ, ਪੰਥਕ ਧਿਰਾਂ ਨੂੰ ਕਿਸ ਤਰੀਕੇ ਦਾ ਆਪਾਂ ਕਹਿ ਲਈਏ ਕਿ ਕਲੈਕਟਿਵ ਸਿਸਟਮ ਸਿਰਜਣ ਦੀ ਲੋੜ ਹੈਗੀ ਹੈ, ਜਿਸ ਦੇ ਨਾਲ ਜਿਹੜਾ ਹੈ ਕਿ ਚੋਣਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਜਾਇਆ ਜਾਵੇ, ਜਿਹੜੀਆਂ ਕਮੀਆਂ ਪੇਸ਼ੀਆਂ ਤਰਨਤਾਰਨ ਚ ਰਹੀਆਂ ਨੇ ਉਹਨਾਂ ਨੂੰ ਦੂਰ ਕਿਵੇਂ ਕੀਤਾ ਜਾਵੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਉਹਦੇ ਵਿੱਚੋਂ ਜਿਹੜਾ ਧੜੇਬੰਦਕ ਸੋਚ ਹੈਗੀ ਆ ਪੰਥਕ ਧਿਰਾਂ ਵਿੱਚ ਵੀ ਇੰਟਰਨਲ ਪਾਵਰ ਸਟਰਗਲ ਆ ਜਿਹੜੀ ਉਹ ਚੱਲਦੀ ਹੈਗੀ ਆ।
ਹੂੰ
ਸੋ ਜਿਹੜੀ ਇੰਟਰਨਲ ਪਾਵਰ ਸਟਰਗਲ ਆ ਉਹ ਖਤਮ ਕਰਨੀ ਪਵੇਗੀ, ਸਾਰਿਆਂ ਨੂੰ ਇੱਕ ਸੁਹਿਰਦ ਨੁਮਾਇੰਦਗੀ ਦੇਣੀ ਪਵੇਗੀ। ਜਿਸ ਤਰ੍ਹਾਂ ਹੁਣ ਅਕਾਲੀ ਦਲ ਵਾਰਿਸ ਪੰਜਾਬ ਦੇ ਜਾਂ ਪੁਨਰ ਸੁਰਜੀਤ ਅਕਾਲੀ ਦਲ ਹੈਗਾ, ਜੇ ਇਹਨਾਂ ਦੀ ਹੀ ਚੰਗੀ ਕੋਲੈਬੋਰੇਸ਼ਨ ਹੁੰਦੀ ਹੈ, ਸੋ ਗਿਆਨੀ ਹਰਪ੍ਰੀਤ ਸਿੰਘ ਇੱਕ ਚੰਗੇ ਵਕਤਾ ਨੇ, ਧਰਮ ਦੇ ਗਿਆਤਾ ਨੇ, ਸੋ ਠੀਕ ਹੈ ਉਹ ਰਾਜਨੀਤਿਕ ਲੀਡਰ ਉਹੇ ਜੇ ਸ਼ੈਤਾਨ ਔਰ ਚਤਰ ਨਹੀਂ ਹੈਗੇ ਜਿਸ ਤਰ੍ਹਾਂ ਦੇ ਉਹਨਾਂ ਦੇ ਰਵਾਇਤੀ ਅਕਾਲੀ ਨੇ, ਹਨਾ।
ਜੀ ਹੂੰ ਹੂੰ
ਸੋ ਉਹਨਾਂ ਵਿੱਚ ਸ਼ੈਤਾਨੀ, ਚਤਰਾਈ, ਚਲਾਕੀ ਤੇ ਜਿਹੜੀ ਇੱਕ ਤੁਹਾਨੂੰ ਨਾ ਕਮੀਨਗੀ ਨਹੀਂ ਹੈਗੀ, ਹੈ ਨਾ।
ਹੂੰ ਹੂੰ ਹੂੰ
ਉਹ ਬੜੇ ਸੁਹਿਰਦ ਔਰ ਇਮਾਨਦਾਰ ਲੀਡਰ ਨੇ, ਪੰਥ ਲਈ ਦਰਦ ਰੱਖਦੇ ਨੇ। ਸੋ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਤੇ ਹੋਰ ਜਿਹੜੀਆਂ ਪੰਥਕ ਧਿਰਾਂ ਨੇ ਜਿਹੜੀਆਂ ਸੁਹਿਰਦਤਾ ਨਾਲ ਨਾਲ ਚੱਲ ਸਕਦੀਆਂ, ਉਹਨਾਂ ਸਾਰਿਆਂ ਨੂੰ ਸੰਗਠਿਤ ਕਰਨਾ। ਸੋ ਅਕਾਲੀ ਦਲ ਵਾਰਿਸ ਪੰਜਾਬ ਵਾਲਿਆਂ ਨੇ ਇੱਥੇ ਇਹ ਗਲਤੀ ਕਰੀ ਆ, ਉਹਨਾਂ ਨੂੰ ਲੱਗਿਆ ਸੀ ਇਹ ਸਾਡਾ ਇਲਾਕਾ ਹੈਗਾ, ਇੱਥੇ ਇੱਥੇ ਅਸੀਂ ਸਹਿਜੇ ਹੀ ਬਿਨਾਂ ਕੋਈ ਕੰਮ ਕਰਿਆ ਜਿਹੜੀ ਹੈਗੇ ਜਿੱਤ ਜਾਵਾਂਗੇ, ਪਰ ਉਹ ਇਸ ਤਰ੍ਹਾਂ ਵੋਟ ਪੋਲਿਟਿਕਸ ਵਿੱਚ ਨਹੀਂ ਹੁੰਦਾ।
ਹੂੰ ਹੂੰ
ਲੋਕਾਂ ਦੇ ਮਨ ਹੈ ਜਿਹੜੇ ਬਹੁਤ ਤੇਜ਼ੀ ਨਾਲ ਬਦਲਦੇ ਹੈਗੇ ਆ।
ਹੂੰ
ਸੋ ਤੁਸੀਂ ਦੇਖੋ ਜਿਨ੍ਹਾਂ ਨੇ ਫਰਵਰੀ ਵਿੱਚ ਬਾਨਵੇਂ ਵਿਧਾਇਕ ਜਿਤਾਏ, ਜਿਨ੍ਹਾਂ ਲੋਕਾਂ ਨੇ, ਉਹਨਾਂ ਨੇ ਦੋ ਮਹੀਨੇ ਬਾਅਦ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕ ਸਭਾ ਤੋਂ ਜਿਤਾ ਦਿੱਤਾ, ਹਨਾ।
ਹੂੰ ਹੂੰ ਜੀ ਜੀ
ਦੋ ਜਾਂ ਤਿੰਨ ਮਹੀਨੇ ਸਰਕਾਰ ਬਣੀ ਨੂੰ ਹੋਈ ਸੀ, ਮਈ ਵਿੱਚ ਹੀ ਜਿਹੜਾ ਹੈਗਾ ਸਿਮਰਨਜੀਤ ਸਿੰਘ ਮਾਨ ਆ ਜਿਹੜੀ ਲੋਕ ਸਭਾ ਦੀ ਸੀਟ ਜਿੱਤ ਜਾਂਦੇ ਹੈਗੇ ਆ।
ਹੂੰ ਜੀ ਜੀ
ਸੋ ਲੋਕਾਂ ਦੀ ਮਾਨਸਿਕ ਤਬਦੀਲੀ ਬਹੁਤ ਤੇਜ਼ੀ ਨਾਲ ਜਿਹੜੀ ਹੈਗੀ ਆ ਹੋ ਰਹੀ ਆ। ਲੋਕ ਬਹੁਤ ਵੱਡੀ ਤੂਫਾਨਾਂ ਦੇ ਸ਼ਿਕਾਰ ਨੇ, ਉਹਨਾਂ ਦੀ ਮਾਨਸਿਕਤਾ ਵਿੱਚ ਬਹੁਤ ਵੱਡੇ ਤੂਫਾਨ ਉੱਠ ਰਹੇ ਹੈਗੇ ਆ। ਉਹ ਰਾਜਨੀਤਿਕ ਤੌਰ ਤੇ ਕੋਈ ਇਸ ਤਰ੍ਹਾਂ ਦੀ ਸੁਹਿਰਦ ਧਿਰ ਦੀ ਭਾਲ ਕਰ ਰਹੇ ਹੈਗੇ ਆ ਜਿਹੜੀ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੇ। ਉਹਨਾਂ ਦੇ ਸੁਪਨਿਆਂ ਨੂੰ ਕੇਵਲ ਨਾਅਰਿਆਂ ਜਾਂ ਭਾਵੁਕ ਸਪੀਚਾਂ ਨਾਲ ਸਾਕਾਰ ਨਹੀਂ ਕੀਤਾ ਜਾ ਸਕਦਾ। ਪ੍ਰੈਕਟੀਕਲੀ ਤੁਹਾਨੂੰ ਹੈਗਾ ਜਿਹੜਾ ਉਹ ਕਾਰਜ ਕਰਨਾ, ਇੱਕ ਪ੍ਰੈਕਟੀਕਲ ਪੋਲਿਟਿਕਸ ਦਾ ਖਾਕਾ, ਆਪਣਾ ਪੋਲੀਟੀਕਲ ਪ੍ਰੈਕਟੀਕਲ ਪ੍ਰੋਗਰਾਮ ਆਇਆ। ਤੁਸੀਂ ਜਿਹੜੇ ਹੈਗੇ ਖਾਲਿਸਤਾਨ ਲਈ ਜੰਗ ਲੜ ਰਹੇ ਹੋ ਜਾਂ ਵੱਧ ਅਧਿਕਾਰਾਂ ਲਈ ਲੜ ਰਹੇ ਹੋ, ਫਿਰ ਵੋਟ ਪੋਲਿਟਿਕਸ ਦੇ ਜਿਹੜੇ ਪੈਟਰਨ ਨੇ ਉਹ ਤੁਹਾਡੇ ਕਿਸ ਕਿਸਮ ਨਾਲ ਚੇਂਜ ਹੋਣਗੇ, ਕਿੱਧਰ ਨੂੰ ਜਾਣਗੇ, ਕਿੰਨਾ ਧਿਰਾਂ ਨੂੰ ਨਾਲ ਲੈਣਾ, ਇਹ ਸਾਰਾ ਕਲੈਕਟਿਵਲੀ ਤੁਹਾਨੂੰ ਜਦੋਂ ਇੱਕ ਬਲੂਪ੍ਰਿੰਟ,
ਮਤਲਬ ਇੱਕ ਕਲੈਕਟਿਵ ਇੱਕ ਕਲੈਕਟਿਵ ਲੀਡਰਸ਼ਿਪ ਦੀ ਗੱਲ ਦੀਪ ਸਿੱਧੂ ਵੀ ਕਰਿਆ ਕਰਦਾ ਸੀ।
ਹਾਂਜੀ
ਉਹ ਕਹਿੰਦਾ ਸੀ ਕਿ ਕਲੈਕਟਿਵ ਲੀਡਰਸ਼ਿਪ ਹੋਵੇ ਕਿ ਜੇ ਇੱਕਾ ਦੁੱਕਾ ਬੰਦੇ ਤੇ ਡਿਪੈਂਡੈਂਟ ਹੋਵਾਂਗੇ ਤੇ ਕਿਤੇ ਨਾ ਕਿਤੇ ਖਾਦ ਖਾਵਾਂਗੇ। ਆਪਾਂ ਦੇਖਿਆ ਕਿ ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੈਗੇ ਨੇ ਤੇ ਪਿੱਛੇ ਜਿਹੜੀ ਕਲੈਕਟਿਵ ਲੀਡਰਸ਼ਿਪ ਦੇ ਤੌਰ ਤੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੰਮਕਾਜ ਜਿਹੜੇ ਕਰਨੇ ਚਾਹੀਦੇ ਨੇ, ਮੋਰਚਾ ਸੰਭਾਲਣਾ ਚਾਹੀਦਾ ਹੈ। ਮੀਡੀਆ ਨੂੰ ਕੀ ਬਿਆਨ ਦੇਣੇ ਨੇ ਉਹ ਚੀਜ਼ਾਂ ਜਿਹੜੀਆਂ ਸੋਚਣੀਆਂ ਪੈਣਗੀਆਂ, ਕਿਉਂਕਿ ਮੀਡੀਆ ਨੇ ਤੇ ਆਪਾਂ ਦੇਖਿਆ ਕਿ ਉਹਨਾਂ ਨੇ ਤੇ ਸਵਾਲ ਜਿਹੜੇ ਔਖੇ ਤੋਂ ਔਖੇ ਪੁੱਛਣੇ ਨੇ। ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਪ ਬਾਹਰ ਸੀ ਉਦੋਂ ਵੀ ਆਪਾਂ ਦੇਖਿਆ ਸੀ ਕਿ ਵੱਡੇ ਪੱਧਰ ਦੇ ਉੱਤੇ ਤਿੱਖੇ ਤੋਂ ਤਿੱਖਾ ਸਵਾਲ ਜਿਹੜਾ ਪੁੱਛਿਆ ਜਾਂਦਾ ਸੀ ਉਹ ਹੈਂਡਲ ਕਰ ਲੈਂਦੇ ਸੀ, ਪਰ ਪਿੱਛੋਂ ਆਪਾਂ ਦੇਖਿਆ ਕਿ ਜਿਹੜੀਆਂ ਹੁਣ ਲੀਡਰਸ਼ਿਪ ਹੈਗੀ ਆ ਉਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਆ ਰਹੀਆਂ ਨੇ। ਉਹਨਾਂ ਨੂੰ ਬਕਾਇਦਾ ਇੱਕ ਖਾਕਾ ਤਿਆਰ ਕਰਨਾ ਪਵੇਗਾ, ਇੱਕ ਸਿਸਟਮ ਤਿਆਰ ਕਰਨਾ ਪਵੇਗਾ, ਤਾਂ ਹੀ ਜੇ ਆਪਾਂ ਕਹੀਏ ਕਿ ਦੋ ਹਜ਼ਾਰ ਸਤਾਈ 'ਚ ਕੁਝ ਹੋਏਗਾ, ਨਹੀਂ ਤੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੇਵ ਦੀ ਤਰ੍ਹਾਂ ਜਿਹੜਾ ਹੈਗਾ ਏ, ਇੱਕ ਵਾਰੀ ਤੇ ਵੇਵ ਬਣਦੀ ਹੈ ਪਰ ਉਹ ਬਾਰ-ਬਾਰ ਉਹਨੂੰ ਬਣਾਉਣ ਦੇ ਲਈ ਇੱਕ ਸਿਸਟਮ ਤੁਹਾਨੂੰ ਚਾਹੀਦਾ, ਇੱਕ ਕੇਡਰ ਚਾਹੀਦਾ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਰੱਖਣਾ ਪਵੇਗਾ। ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜ ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਹੋ ਜਾਣਾ ਹੈਗਾ ਏ, ਤੇ ਪੰਜ ਲੱਖ ਕਰੋੜ ਦੇ ਕਰਜ਼ੇ ਵਾਲੇ ਪੰਜਾਬ ਨੂੰ ਕਿਸ ਤਰੀਕੇ ਦੀ ਲੀਡਰਸ਼ਿਪ ਦੀ ਲੋੜ ਹੈਗੀ ਹੈ? ਕਿਉਂਕਿ ਜੇ ਆਪਾਂ ਮੁੱਖ ਮੰਤਰੀਆਂ ਦੀ ਗੱਲ ਕਰੀਏ ਤੇ ਮੁੱਖ ਮੰਤਰੀ ਹਰੇਕ ਕੋਈ ਬਣਨਾ ਚਾਹੁੰਦਾ ਹੈ। ਜੇ ਆਪਾਂ ਮੌਜੂਦਾ ਧਿਰਾਂ ਦੀ ਹੀ ਗੱਲ ਕਰ ਲਈਏ ਤੇ ਇਹਨਾਂ ਦੇ ਵਿੱਚੋਂ ਹੀ ਤਕਰੀਬਨ ਵੀਹ ਬੰਦੇ ਹੋਣਗੇ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਪ੍ਰੈਡਿਕਟ ਕਰ ਰਹੇ ਹੋਣਗੇ। ਹਰੇਕ ਪਾਰਟੀ ਦੇ ਵਿੱਚ ਆਪਾਂ ਦੇਖਿਆ, ਈਵਨ ਕਿ ਕਾਂਗਰਸ ਦੇ ਵਿੱਚ ਤੇ ਸਭ ਤੋਂ ਵੱਧ ਹੋਣਗੇ। ਕਿਵੇਂ ਤੁਸੀਂ ਦੇਖਦੇ ਹੈਗੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਇਕਨੋਮਿਕਲੀ ਬਹੁਤ ਵੱਡੇ ਸੰਕਟ ਦਾ ਸ਼ਿਕਾਰ ਹੈ ਪੰਜਾਬ। ਸੋ ਨੀਅਰਲੀ ਜਦੋਂ ਇਹ ਸਰਕਾਰ ਨੇ ਜਾਣਾ ਦਾ ਪੰਜ ਲੱਖ ਕਰੋੜ ਦਾ ਕਰਜ਼ਾ ਜਿਹੜਾ ਸਿਰ ਤੇ ਚੜਿਆ ਹੋਣਾ। ਸੋ ਇੱਕ ਐਕਸਪਰਟ ਨੇ ਮੈਨੂੰ ਦੱਸਿਆ ਵੀ ਜੇ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਜਾਂਦਾ ਤਾਂ ਉਹਦੇ ਚੋਂ ਸਰਕਾਰ ਕੋਲ ਡਿਵੈਲਪਮੈਂਟ ਲਈ ਪੰਜ ਹਜ਼ਾਰ ਕਰੋੜ ਹੀ ਬਚਦਾ, ਪੰਤਾਲੀ ਹਜ਼ਾਰ ਕਰੋੜ ਕਰਜ਼ਾ ਜਿਹੜਾ ਪਿਛਲਾ ਲਿਆ ਹੋਇਆ ਉਹ ਤੇ ਉਹਦੀਆਂ ਕਿਸ਼ਤਾਂ ਤੇ ਉਹ ਸਾਰਾ ਕਰਨ ਵਿੱਚ ਡੁੱਬ ਜਾਂਦਾ ਹੈਗਾ ਨਾ।
ਹੂੰ ਹੂੰ ਜੀ
ਸੋ ਇਸ ਲੈਵ ਜਦੋਂ ਇਸ ਪੱਧਰ ਤੇ ਤੁਹਾਡੇ ਕੋਲ ਕੋਈ ਰਿਸੋਰਸਸ ਨਾ ਹੋਣ, ਉਸ ਵੇਲੇ ਜੇ ਜਿੱਦਾਂ ਤੁਸੀਂ ਕਿਹਾ ਵੀ ਵੀਹ ਬੰਦੇ ਹਲੇ ਵੀ ਮੁੱਖ ਮੰਤਰੀ ਬਣਨ ਨੂੰ ਫਿਰਦੇ ਹੈਗੇ ਆ, ਸੋ ਕਾਹਦੇ ਲਈ ਬਣਨ ਨੂੰ ਫਿਰਦੇ ਹੈਗੇ ਆ?
ਹੂੰ ਹੂੰ
ਕੋਈ ਬਲੂ ਪ੍ਰਿੰਟ ਨਹੀਂ ਉਹਨਾਂ ਕੋਲ। ਸੁਖਬੀਰ ਸਿੰਘ ਬਾਦਲ ਆ ਕਹਿ ਰਹੇ ਹੈਗੇ ਵੀ ਅਸੀਂ ਚੋਣ ਜਿੱਤ ਲਈ ਹੈਗੀ ਆ।
ਹੂੰ
ਉਹਨਾਂ ਦਾ ਦੋ ਦਿਨ ਪਹਿਲਾਂ ਹੀ ਬਿਆਨ ਆਇਆ ਵੀ ਜਿਸ ਤਰ੍ਹਾਂ ਵੱਡੇ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਕਿਹਾ ਸੀ ਨਾ ਵੀ ਇਹ ਸਾਡਾ ਗੱਡਾ, ਇਸੇ ਤਰ੍ਹਾਂ ਮੈਂ ਸਕੂਟਰਾਂ ਤੇ ਮੋਟਰਸਾਈਕਲਾਂ ਦਾ ਜਿਹੜਾ ਟੈਕਸ ਹੈ ਉਹ ਮਾਫ ਕਰ ਦਿਆਂਗਾ, ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ।
ਹੂੰ ਹੂੰ
ਉਹ ਭਲੇ ਉਹ ਸਰਕਾਰ ਕੋਲ ਤਾਂ ਇੱਕ ਪੰਜੀ ਪਹਿਲਾਂ ਹੀ ਨਹੀਂ ਆ ਰਹੀ, ਹਨਾ। ਸੋ ਆਹ
ਪਹਿਲਾਂ ਜਿਹੜੀ ਤੁਹਾਡੀ ਉੱਨੀ ਸੌ ਸਤਾਨਵੇਂ ਦੀ ਪਾਣੀ ਵਾਲੀ ਸਬਸਿਡੀ ਆ, ਉਹਨੇ ਕਿੱਦਾਂ ਆਪਾਂ ਦੇਖਿਆ ਕਿ ਮਾਰਾਂ ਮਾਰੀਆਂ ਹੋਈਆਂ ਨੇ, ਉਹਦੇ ਤੋਂ ਅਜੇ ਤੱਕ ਖੜੇ ਨਹੀਂ ਹੋਇਆ।
ਹਾਂ, ਬਿਲਕੁਲ ਬਿਲਕੁਲ,
ਔਰ ਉਦੋਂ ਇਹਨਾਂ ਦਾ ਜਿੱਤਣਾ ਤੈਅ ਸੀਗਾ, ਜਿੱਦਾਂ ਦੇ ਹਾਲਾਤ ਸੀ, ਜਿਸ ਤਰ੍ਹਾਂ ਦੇ ਜ਼ੁਲਮ ਹੋਏ ਸੀ ਉਦੋਂ, ਜੇ ਇਸ ਤਰ੍ਹਾਂ ਦੀਆਂ ਫ੍ਰੀ ਬੀਜ਼ ਨਾ ਵੀ ਦਿੱਤੀਆਂ ਜਾਂਦੀਆਂ ਤੇ ਫਿਰ ਲੋਕਾਂ ਨੇ ਵੋਟ ਪਾਉਣੀ ਪਾਉਣੀ ਸੀ।
ਹਾਂਜੀ ਹਾਂਜੀ, ਪਾਉਣੀ ਸੀ, ਪਾਉਣੀ ਸੀ।
ਜੀ।
ਨਹੀਂ, ਇਹ ਦੇਖੋ, ਹਾਂ, ਉੱਨੀ ਸੌ ਸਤਾਨਵੇਂ ਵਿੱਚ ਇਹਨਾਂ ਨੇ ਲੋਕਾਂ ਨੂੰ ਇਹ ਇਹ ਚਾਰਟ ਤੇ ਲਾਇਆ ਵੀ ਅਸੀਂ ਤੁਹਾਨੂੰ ਮੁਫਤ ਵਿੱਚ ਸਹੂਲਤਾਂ ਦੇਵਾਂਗੇ।
ਹੂੰ ਜੀ ਜੀ।
ਅੱਜ ਵੀਹ ਸੌ ਪੱਚੀ ਵਿੱਚ ਆ ਕੇ ਵੀ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਚਾਰਟ ਤੇ ਲਾ ਰਿਹਾ।
ਹੂੰ
it means ਉਹ ਬਾਏ ਹੁੱਕ ਜਾਂ ਕਰੁੱਕ ਇੱਕ ਵਾਰੀ ਮੁੱਖ ਮੰਤਰੀ ਬਣਨਾ ਚਾਹੁੰਦਾ।
ਜੀ।
ਉਹਨੂੰ ਸੂਬੇ ਦੀ ਕੋਈ ਫਿਕਰ ਨਹੀਂ, ਉਹਨੂੰ ਲੋਕਾਂ ਦੀ ਕੋਈ ਫਿਕਰ ਨਹੀਂ।
ਹੂੰ
ਆਹ ਬਿਜਲੀ ਫ੍ਰੀ ਦੇ ਕੇ ਭਗਵੰਤ ਮਾਨ ਨੇ ਹੋਰ ਵੱਡੇ ਕਰਜ਼ੇ ਚੜਾ ਲਏ ਨੇ।
ਹੂੰ ਜੀ ਜੀ।
ਪੰਜਾਬ ਦੇ ਲੋਕ ਕਹਿ ਰਹੇ ਹੈਗੇ ਵੀ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ ਚਾਰ ਜਾਂ ਪੰਜ ਰੁਪਈਏ ਦੀ ਬਿਜਲੀ ਲਾ ਦਿੱਤੀ ਜਾਵੇ ਤਾਂ ਅਸੀਂ ਬਿੱਲ ਦੇਣ ਨੂੰ ਤਿਆਰ।
ਹੂੰ
ਖੇਤਾਂ ਦੀ ਸਾਰੀ ਬਿਜਲੀ ਤੇ ਜਿਹੜੀ ਹੈਗੀ ਆ ਉਹ ਪੈਸੇ ਲੱਗਣੇ ਚਾਹੀਦੇ ਹੈਗੇ ਆ।
ਹੂੰ
ਆ ਬੀਬੀਆਂ ਨੂੰ ਫ੍ਰੀ ਦੀਆਂ ਟਿਕਟਾਂ ਜਿਹੜੀਆਂ ਬੱਸਾਂ 'ਚ ਕੀਤਾ।
ਔਰ ਇਹ ਜਿਹੜਾ ਇਹ ਹਜ਼ਾਰ ਵਾਲਾ ਜੇ ਆਪਾਂ ਕਹੀਏ ਕਿ ਜਦੋਂ ਉਹ ਪੈਣਾ ਹੈਗਾ, ਪੈਣਾ ਤੇ ਹੈਗਾ ਹੀ ਹੈ, ਤੇ ਉਹ ਤਾਂ ਇਹਨਾਂ ਨੇ ਕਿਹਾ ਤੇ ਕਰਨਾ ਹੀ ਆ।
ਹਾਂਜੀ, ਪੈਣਾ ਪੈਣਾ ਪੈਣਾ। ਹਾਂ, ਸੋ ਇਹ ਪੰਜ ਲੱਖ ਕਰੋੜ ਦੇ ਕਰਜ਼ੇ ਵਾਲੇ ਪੰਜਾਬ ਨੂੰ ਜੇ ਇਹਨਾਂ ਸੁਖਬੀਰ ਕਿਆਂ ਨੇ, ਮਾਨ ਕਿਆਂ ਨੇ ਜਾਂ ਕਾਂਗਰਸੀਆਂ ਨੇ ਹੀ ਇੱਥੇ ਸਾਹਮਣੇ ਆਉਣਾ ਹੈਗਾ, ਤਾਂ ਸਾਨੂੰ ਸੋਚਣਾ ਪਏਗਾ ਵੀ ਇਹ ਅਗਲੇ ਪੰਜ ਸਾਲਾਂ ਸਤਾਈ ਤੋਂ ਬੱਤੀ ਤੱਕ ਇਹਨਾਂ ਨੇ ਪੰਜਾਬ ਦਾ ਕੀ ਹਾਲ ਕਰ ਦੇਣਾ ਹੈਗਾ।
ਹੂੰ
ਸੋ ਹਾਲੇ ਵੀ ਵੇਕਅਪ ਕਾਲ ਹੈਗੀ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵੋਟਰਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ, ਵੀ ਤੁਹਾਡੇ ਸਾਹਮਣੇ ਬਹੁਤ ਜਿਹੜਾ ਹੈਗਾ ਹਨੇਰਾ ਭਵਿੱਖ ਇਹਨਾਂ ਲੀਡਰਾਂ ਨੇ ਪੈਦਾ ਕਰ ਦਿੱਤਾ ਹੋਇਆ। ਸੋ ਲਗਾਤਾਰ ਆ ਜਿਹੜੇ ਇਹ ਲੀਡਰ ਸਿਰਫ ਆਪਣੇ ਨਿੱਜ ਲਈ, ਆਪਣੇ ਬਿਜ਼ਨਸ ਨੂੰ ਕ੍ਰੀਏਟ ਕਰਨ ਲਈ, ਆਪਣੀਆਂ ਨਿੱਜੀ ਉਹਦੇ ਲਈ। ਹੁਣ ਤੁਸੀਂ ਦੇਖੋ ਵੀ ਨਿੱਜੀ ਤੌਰ ਤੇ ਪੈਸਾ ਬਹੁਤ ਹੈ।
ਹੂੰ
ਇੱਕ ਆਫੀਸਰ ਵੀ ਪੰਦਰਾਂ ਸੌ ਤੋਂ ਲੈ ਕੇ ਦੋ ਜਾਂ ਤਿੰਨ ਹਜ਼ਾਰ ਕਰੋੜ ਰੁਪਈਆ ਆਪਣੀ ਜੇਬ ਵਿੱਚ ਪਾ ਕੇ ਜਾਂਦਾ ਜੇ ਉਹ ਦੋ ਤਿੰਨ ਸਾਲ ਪੰਜਾਬ ਵਿੱਚ ਰਹਿ ਜਾਂਦਾ।
ਹੂੰ
ਸੋ ਜਿਹੜਾ ਪੋਲੀਟੀਸ਼ੀਅਨ ਮੁੱਖ ਮੰਤਰੀ ਬਣਦਾ ਜਾਂ ਡਿਪਟੀ ਮੁੱਖ ਮੰਤਰੀ ਆ ਜਾਂ ਈਵਨ ਐਮ ਐਲ ਏ ਵੀ ਹੈਗਾ, ਸੋ ਇੱਕ ਐਮ ਐਲ ਏ ਹੈਗਾ ਮਾਝਾ ਏਰੀਆ ਚੋਂ ਆਉਂਦਾ ਹੈਗਾ, ਉਹ ਸਿਰਫ ਐਮ ਐਲ ਏ ਆ।
ਜੀ
ਸੋ ਐਮ ਐਲ ਏ ਦੀ ਤਨਖਾਹ ਜੇ ਮੈਨੂੰ ਜਿੰਨਾ ਕੁ ਪਤਾ ਵੀ ਲੱਖ ਰੁਪਈਆ ਜਾਂ ਇੱਕ ਲੱਖ ਦਸ ਹਜ਼ਾਰ ਰੁਪਈਆ ਹੋਵੇਗੀ।
ਜੀ। ਹੂੰ
ਉਹ ਪੰਜ ਕਿੱਲਿਆਂ ਵਿੱਚ ਕੋਠੀ ਬਣਾਈ ਬਣਾਉਣ ਲੱਗਿਆ ਹੋਇਆ।
ਹੂੰ
ਸੋ ਪੰਜ ਕਿੱਲਿਆਂ ਵਿੱਚ ਇੱਕ ਇੱਕ ਲੱਖ ਰੁਪਈਆ ਲੈਣ ਵਾਲਾ ਵਿਅਕਤੀ ਜੇ ਕੋਠੀ ਬਣਾ ਰਿਹਾ ਤਾਂ ਦੇਖ ਸਕਦੇ ਹੋ ਵੀ ਇੱਕ ਐਮ ਐਲ ਏ ਹੀ ਬਣ ਕੇ ਹੀ ਦੋ ਨੰਬਰ ਦਾ ਪੈਸਾ ਕਿੰਨੀ ਵੱਡੇ ਪੱਧਰ ਤੇ ਕਮਾਇਆ ਜਾਂਦਾ।
ਹੂੰ
ਸੋ ਪੰਜਾਬ ਨੂੰ ਇਹਨਾਂ ਦੋ ਨੰਬਰ ਦਾ ਪੈਸਾ ਕਮਾਉਣ ਵਾਲੇ ਲੋਕਾਂ ਦੀ ਲੋੜ ਨਹੀਂ ਹੈ, ਇੱਕ ਸੁਹਿਰਦ ਲੀਡਰਸ਼ਿਪ ਦੀ ਲੋੜ ਆ, ਪੜ੍ਹੇ ਲਿਖੀ ਲੀਡਰਸ਼ਿਪ ਦੀ ਲੋੜ ਹੈਗੀ ਆ।
ਜੀ। ਹੂੰ
ਜਿਹੜੀ ਆਹ ਜਿਹੜੀਆਂ ਫ੍ਰੀ ਵਿੱਚ ਤੁਹਾਨੂੰ ਸਹੂਲਤਾਂ ਮਿਲ ਰਹੀਆਂ ਇਹ ਬੰਦ ਕਰਨੀਆਂ ਪੈਣਗੀਆਂ।
ਹੂੰ
ਉਹਨਾਂ ਨੂੰ ਭਰੋਸੇ ਵਿੱਚ ਲੈਣਾ ਪਵੇਗਾ ਲੋਕਾਂ ਨੂੰ ਵੀ ਅਸੀਂ ਬਹੁਤ ਵੱਡੇ ਸੰਕਟ ਦਾ ਸ਼ਿਕਾਰ ਹੈਗੇ ਹਾਂ, ਤੁਹਾਨੂੰ ਅਸੀਂ ਮੁਫਤ ਸਹੂਲਤਾਂ ਨਹੀਂ ਦੇ ਸਕਦੇ ਹਾਲ ਦੀ ਘੜੀ, ਪਰ ਜੇ ਅਸੀਂ ਆਪਣੇ ਬਜਟ ਨੂੰ ਬੁੱਕਸ ਨੂੰ ਬੈਲੈਂਸ ਕਰ ਲਿਆ ਤਾਂ ਭਵਿੱਖ ਵਿੱਚ ਤੁਹਾਡੀਆਂ ਪੀੜ੍ਹੀਆਂ ਲਈ free education, free health system ਤੇ ਫ੍ਰੀ ਇਨਫਰਾਸਟ੍ਰਕਚਰ ਦੇ ਸਕਦੇ ਹੈਗੇ ਆ।
ਹੂੰ
ਸੋ ਪੰਜਾਬ ਬਹੁਤ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ।
ਹੂੰ
ਸੁਖਬੀਰ ਸਿੰਘ ਬਾਦਲ, ਭਗਵੰਤ ਮਾਨ ਜਾਂ ਕਾਂਗਰਸ ਆ ਜਿਹੜੀ ਲੋਕਾਂ ਨੂੰ ਮੂਰਖ ਬਣਾ ਰਹੀ ਹੈਗੀ ਆ।
ਈਵਨ ਨਵਜੋਤ ਸਿੱਧੂ ਨੇ ਵੀ ਪਿਛਲੀਆਂ ਚੋਣਾਂ ਤੋਂ ਪਹਿਲਾਂ ਐਲਾਨ ਕਰਿਆ ਸੀ ਅਸੀਂ ਦੋ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ ਨਾ।
ਹੂੰ
ਸੋ ਇਹ ਬਿਲਕੁਲ ਗਲਤ ਹੈਗਾ।
ਹੂੰ ਹੂੰ ਜੀ।
ਸਾਰੀਆਂ ਪਾਰਟੀਆਂ ਬਲੂ ਪ੍ਰਿੰਟ ਲੈ ਕੇ ਆਓ ਵੀ ਸਾਡੇ ਕੋਲ ਇੰਨਾ ਕਰਜ਼ਾ ਹੈਗਾ, ਇੰਨੀ ਕਰਜ਼ੇ ਦੀ ਕਿਸ਼ਤ ਜਾਂਦੀ ਹੈਗੀ ਹੈ, ਇੰਨੀ ਸਾਡੀ ਇਨਕਮ ਹੈਗੀ ਆ, ਉਹ ਇਨਕਮ ਵਿੱਚੋਂ ਅਸੀਂ ਕਿੰਨਾ ਤਨਖਾਹਾਂ ਤੇ ਖਰਚ ਕਰਦੇ ਹਾਂ, ਕਿੰਨਾ ਪੈਨਸ਼ਨਾਂ ਤੇ, ਕਿੰਨਾ ਜਿਹੜੀ ਇੱਕ ਸੌ ਸਤਾਰਾਂ ਐਮ ਐਲ ਏ ਪਲੱਸ ਮੰਤਰੀ ਆ ਉਹਨਾਂ ਤੇ, ਕਿੰਨਾ ਇਨਫਰਾਸਟ੍ਰਕਚਰ ਤੇ।
ਹੂੰ
ਸੋ ਪੂਰੀ ਤਰ੍ਹਾਂ ਉਹਨਾਂ ਨੂੰ ਜਵਾਬਦੇਹ ਬਣਾਓ ਵੀ ਸਾਨੂੰ ਬਲੂ ਪ੍ਰਿੰਟ ਚਾਹੀਦਾ ਇਕਨੋਮੀ ਦਾ, ਕਿੰਨੇ ਪੈਸੇ ਆਉਣਗੇ ਕਿੰਨੇ ਜਾਣਗੇ।
ਹੂੰ
ਤੇ ਦੂਸਰਾ ਪੋਲਿਟਿਕਸ ਦਾ, ਉੱਨੀ ਸੌ ਸਤਾਨਵੇਂ ਤੋਂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਰਲ ਕੇ ਪੰਜਾਬ ਦੀ ਆਪਣੀ ਐਸੈਟਸ ਤੇ ਦਾਅਵੇਦਾਰੀ ਛੱਡੀ ਆ।
ਹੂੰ ਜੀ।
ਸੋ ਪੰਜਾਬ ਦੇ ਆਫਿਸ ਆ ਚੰਡੀਗੜ੍ਹ ਤੋਂ ਬਾਹਰ ਗਏ, ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀਆਂ ਅਪਾਇੰਟਮੈਂਟਸ ਹੁੰਦੀਆਂ ਸੀ ਉਹਨਾਂ ਵਿੱਚ ਸੈਂਟਰ ਦਾ ਦਬਾਅ ਵਧਿਆ, ਚੰਡੀਗੜ੍ਹ ਦੇ ਪ੍ਰਸ਼ਾਸਨ ਵਿੱਚ ਸੈਂਟਰ ਦਾ ਦਬਾਅ ਵਧਿਆ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਸਿਰਫ ਮੁੱਖ ਮੰਤਰੀ ਬਣੇ ਰਹਿਣ ਲਈ ਪੰਜਾਬ ਦੇ ਪੋਲੀਟੀਕਲ ਦਾਅਵਿਆਂ ਨੂੰ ਛੱਡਿਆ।
ਹੂੰ
ਸੋ ਇੰਨੀ ਬੇਈਮਾਨ ਲੀਡਰਸ਼ਿਪ ਨੂੰ ਜੇ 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 ਸਿੱਖ ਕੌਮ ਦੁਬਾਰਾ ਲਿਆਉਣੀ ਚਾਹੁੰਦੀ ਆ ਤਾਂ ਅਸੀਂ ਸਮਝਦੇ ਹਾਂ ਵੀ ਇਹ ਉਹਨਾਂ ਦੀ ਵੱਡੀ ਗਲਤੀ ਹੋਵੇਗੀ। ਤਿੰਨਾਂ ਪਾਰਟੀਆਂ ਹੀ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਇੱਕ ਗਲਤੀ ਤੇ ਨੇ, ਆਰਥਿਕ ਤੌਰ ਤੇ ਪੰਜਾਬ ਨੂੰ ਕਮਜ਼ੋਰ ਕਰਨ ਦਾ ਯਤਨ ਕਰ ਰਹੀਆਂ ਨੇ।
ਹੂੰ
ਸੋ ਨਵੇਂ ਬੱਚਿਆਂ ਨੂੰ, ਨਵੀਂ ਲੀਡਰਸ਼ਿਪ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਅੱਗੇ ਲਿਆਉਣ ਦੀ ਲੋੜ ਹੈਗੀ ਆ।
ਜੀ ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਰਦਾਰ Simranjit Singh Mann ਹੋਣਾ ਦੇ ਇੱਕ ਬਿਆਨ ਦੀ, ਜਿਹੜੀ ਆਪਾਂ ਕਹਿ ਲਈਏ ਕਿ ਨਿੱਜੀ ਮੀਡੀਆ ਚੈਨਲ ਨੇ, ਮੀਡੀਆ ਅਦਾਰੇ ਨੇ ਇੱਕ ਲਗਾਈ ਹੈਗੀ ਆ। ਉਹ ਕਹਿੰਦੇ ਕਿ ਪੰਥ ਤੇ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਭਲੇ ਦੇ ਲਈ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨਾਲ ਏਕਤਾ ਜਿਹੜੀ ਹੈ ਉਹ ਹੋ ਸਕਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਵੇਂ ਇਸ ਬਿਆਨ ਦਾ ਆਪਾਂ ਵਿਸ਼ਲੇਸ਼ਣ ਕਰਾਂਗੇ? ਜੇ ਇਹੀ ਕਰਨਾ ਸੀ ਤੇ ਇਹ ਤੇ ਫਿਰ ਬਹੁਤ ਸਾਲ ਪਹਿਲਾਂ ਵੀ ਹੋ ਸਕਦਾ ਸੀ, ਫਿਰ ਇੰਨਾ ਲੰਬਾ ਆਪਾਂ ਕਹੀਏ ਕਿ ਸਮਾਂ ਵੇਟ ਕਿਉਂ ਕਰਨਾ ਸੀ?
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ। ਸੋ ਇਹ Simranjit Singh Mann ਦਾ ਜਿਹੜਾ ਬਿਆਨ ਆ ਦੁਖਦਾਈ ਹੈਗਾ। ਸੋ ਜੇ ਉਹਨਾਂ ਨੇ ਏਕਤਾ ਕਰਨੀ ਹੈਗੀ ਆ, ਹਾਂ ਵੈਸੇ ਤਾਂ Simranjit Singh Mann ਦੇ ਸੁਭਾਅ ਵਿੱਚ ਏਕਤਾ ਕਰਨ ਵਾਲਾ ਕਣ ਹੈ ਨਹੀਂ, ਉਹ ਕਿਸੇ ਨਾਲ ਏਕਤਾ ਕਰਕੇ ਨਹੀਂ ਚੱਲ ਸਕਦੇ।
ਹੂੰ ਹੂੰ ਹੂੰ
ਸੋ ਪਤਾ ਨਹੀਂ ਹੁਣ ਸੁਖਬੀਰ ਸਿੰਘ ਬਾਦਲ ਨਾਲ ਉਹ ਕਿਸ ਤੇ ਤੌਰ ਤੇ ਏਕਤਾ ਕਰਨਗੇ। ਇੱਕ ਬਿਆਨ ਉਹਨਾਂ ਦਾ ਇਹ ਵੀ ਆਇਆ ਵੀ ਭਵਿੱਖ ਵਿੱਚ ਅਕਾਲੀ ਸਰਕਾਰ ਬਣਾਉਣ ਲਈ ਆਪਾਂ ਸਾਰੀਆਂ ਅਕਾਲੀ ਧਿਰਾਂ ਨੇ ਇਕੱਠੀਆਂ ਹੋ ਜਾਈਏ। ਸੋ ਜੇ ਅਕਾਲੀ ਧਿਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ ਇਕੱਠਿਆਂ ਹੋਣਾ, ਇਹ ਤਾਂ ਫਿਰ ਆਪਣਾ ਗਾਲ ਆ ਜਿਹੜਾ ਆਪ ਵੱਢਣ ਵਾਲੀ ਗੱਲ ਹੋਵੇਗੀ।
ਹੂੰ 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 ਹੂੰ
ਹਾਂ ਅਕਾਲੀ ਧਿਰਾਂ ਇਕੱਠੀਆਂ ਹੋਣ, ਲੀਡਰ ਕੌਣ ਹੋਵੇ ਉਹਦੇ ਚ ਤਾਂ ਈਵਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੀਡਰ ਮੰਨਿਆ ਜਾ ਸਕਦਾ।
ਜੀ। ਹੂੰ ਹੂੰ
ਸੋ ਘੱਟੋ ਉਹਨਾਂ ਨੇ ਇਹ ਤਾਂ ਐਲਾਨ ਕਰਿਆ ਹੋਇਆ ਵੀ ਮੈਂ ਕੋਈ ਚੋਣ ਨਹੀਂ ਲੜਾਂਗਾ, ਸਿਰਫ ਜਥੇਬੰਦਕ ਢਾਂਚਾ ਉਹ ਲੈ ਕੇ ਆਉਣਾ।
ਜੀ ਜੀ।
ਜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ Simranjit Singh Mann ਨੇ ਜਾਣਾ ਹੈ ਅੰਤ ਨੂੰ ਇੰਨਾ ਚਾਲੀ ਸਾਲ ਸੰਘਰਸ਼ ਕਰਕੇ, ਤਾਂ ਸਾਨੂੰ ਲੱਗਦਾ ਵੀ ਇਹ ਰਾਜਨੀਤਿਕ ਸਿਆਣਪ ਨਹੀਂ ਹੈ।
ਹੂੰ ਹੂੰ ਜੀ। ਹੂੰ
ਮਾਨ ਸਾਹਿਬ ਦਾ ਇੱਕ ਆਪਣਾ ਕੱਦ ਹੈ, ਉਹ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਵਾਲੀਆਂ ਬਾਕੀ ਸਾਰੀਆਂ ਪੰਥਕ ਧਿਰਾਂ ਨਾਲ ਇੱਕ ਨੇੜਤਾ ਬਣਾਉਣ ਤੇ ਉਹਨਾਂ ਨਾਲ ਜਿਹੜਾ ਇੱਕ ਸਾਂਝਾ ਮੁਹਾਜ਼ ਬਣਾ ਕੇ ਚੱਲਣ। ਉਹ ਹਾਲਾਂਕਿ ਉਹਨਾਂ ਧਿਰਾਂ ਦਾ ਇਹ ਦੋਸ਼ ਹੈਗਾ ਵੀ ਮਾਨ ਸਾਹਿਬ ਕਦੀ ਇਸ ਤਰ੍ਹਾਂ ਸੁਹਿਰਦਤਾ ਨਾਲ ਨਹੀਂ ਕਰਦੇ। ਸੋ ਮਾਨ ਸਾਹਿਬ ਨੂੰ ਬੇਨਤੀ ਆ ਵੀ ਹੁਣ ਆਖਰੀ ਵਰਿਆਂ ਵਿੱਚ ਆ ਕੇ ਇੰਨੇ ਸਾਲ ਉਹ ਪੰਥਕ ਜਜ਼ਬਿਆਂ ਦਾ ਸੰਘਰਸ਼ ਕਰਕੇ, ਸੋ ਹੁਣ ਉਹਨਾਂ ਨੂੰ ਪਾਵਰ ਪੋਲਿਟਿਕਸ ਦੇ ਇਸ ਲਾਲਚ ਵਿੱਚ ਨਹੀਂ ਫਸਣਾ ਚਾਹੀਦਾ।
ਜੀ। ਹੂੰ ਜੀ।
ਉਹ ਇੱਥੇ ਪੋਲੀਟੀਕਲੀ ਗਲਤੀ ਕਰ ਰਹੇ ਨੇ। ਸੁਹਿਰਦਤਾ ਇਹ ਹੈਗੀ ਆ ਵੀ ਕੌਮ ਨੂੰ ਜਥੇਬੰਦਕ ਤੌਰ ਤੇ ਹੋ ਸਕਦਾ ਮਾਨ ਸਾਹਿਬ ਹੀ ਅਗਵਾਈ ਦੇ ਦੇਣ, ਹਨਾ, ਵੀ ਉਹਨਾਂ ਵਿੱਚ ਜੇ ਅਗਵਾਈ ਦੀ ਇਹ ਕਾਬਲੀਅਤ ਹੋਵੇ, ਉਹ ਇੱਕ ਸੁਹਿਰਦਤਾ ਨਾਲ ਅਗਵਾਈ ਦੇ ਕੇ ਕੌਮ ਨੂੰ ਇਸ ਸੰਕਟ ਵਿੱਚੋਂ ਕੱਢਣ ਦਾ ਯਤਨ ਕਰਨ।
ਹੂੰ ਹੂੰ ਜੀ ਜੀ ਬਿਲਕੁਲ ਜੀ।